ਬੋਲ ਹੁਣ, ਬੋਲ, ਬੋਲੋ।
ਫੋਨ ਕਰ ਜਿਹਨੂੰ।
ਜਿੱਦਾਂ ਪਹਿਲਾਂ ਬੋਲਣ ਡਏ, ਹੁਣ ਬੋਲੋ। ਜਿੱਦਾਂ ਪਹਿਲਾਂ, ਇੱਕ ਮਿੰਟ ਯਾਰ, ਓ ਇੱਕ ਮਿੰਟ।
ਮੈਂ DSP ਨੂੰ ਕਾਲ ਕਰ।
ਇੱਧਰ ਆ ਕੇ ਗੱਲ ਕਰ, ਇੱਧਰ ਆ ਕੇ, ਇੱਧਰ ਆ।
ਕਿਉਂ ਇੱਧਰ ਆ ਗਿਆ ਯਾਰ? ਚੋਰ ਹੈ ਹੀ ਉਹ ਦੱਸਣ ਡਿਆ ਵਾ। ਹੈਂ?
ਹੱਥ ਲਾ।
ਤੂੰ ਹੱਥ ਲਾ, ਤੂੰ ਹੱਥ ਲਾ, ਤੂੰ ਹੱਥ ਲਾ ਕੇ ਦੱਸ, ਤੂੰ ਹੱਥ ਲਾ ਕੇ ਦੱਸ। ਇੱਕ ਵਾਰੀ ਇਦਾਂ ਕਰਕੇ ਦੱਸ ਦੇ, ਹੱਥ ਲਾ ਕੇ ਦੱਸ, ਫਿਰ ਮੈਂ ਦੱਸਦਾ ਤੈਨੂੰ।
ਇੱਕ ਮਿੰਟ ਠਹਿਰ।
ਹੱਥ ਲਾ ਕੇ ਦੱਸ।
ਠਹਿਰ ਜਾ ਤੂੰ।
ਹਾਂ ਹਾਂ, ਕੋਈ ਗੱਲ ਨਹੀਂ।
ਹੱਥ ਲਾ।
ਚੱਲ ਦੱਸ।
ਤੂੰ ਹੱਥ ਲਾ।
ਬੋਲ, ਬੋਲ।
ਤੂੰ ਆਇਆ ਕੀ ਲੈਣ ਇੱਥੇ? ਤੂੰ ਹੱਥ ਲਾ ਪਹਿਲਾਂ। ਤੂੰ ਤਾਂ ਹੱਥ ਲਾ, ਤੈਨੂੰ ਪਤਾ ਨਹੀਂ ਕੌਣ ਹੈ ਆਪਾਂ?
ਮੈਂ ਨਹੀਂ ਜਾਣਦਾ ਤੈਨੂੰ ਯਾਰ।
ਤੂੰ ਕੌਣ ਹੈ?
ਤੂੰ ਕੌਣ ਹੈ?
ਜੀ, ਇਹਦੇ ਵਿੱਚ ਇਸ ਤਰ੍ਹਾਂ ਸੀ ਕਿ ਸਾਨੂੰ ਇੱਕ 112 ਤੇ ਕੰਪਲੇਂਟ ਆਈ ਸੀ ਕਿ ਇੱਥੇ ਇੱਕ ਅਰੀਨਾ ਗੁਲਸ਼ਨ ਨਾਮ ਦਾ ਮੈਰਿਜ ਪੈਲੇਸ ਹੈ, ਉੱਥੇ ਕੋਈ ਫੰਕਸ਼ਨ ਚੱਲ ਰਿਹਾ। ਤਕਰੀਬਨ 1:52 ਮਿੰਟ ਤੇ ਸਾਡੇ ਕੋਲ 112 ਤੇ ਕਾਲ ਆਈ ਹੈ ਕਿ ਉੱਥੇ ਡੀਜੇ ਚੱਲ ਰਿਹਾ ਤੇ ਉਹ ਕੰਪਲੇਂਟ ਵੀ ਉਹਦੇ ਲਾਗੇ ਜਿਹੜੇ ਨੇਬਰ ਸੀ ਉਹਨਾਂ ਨੇ ਦਿੱਤੀ ਹੈ ਕਿ ਉਸ ਕਾਰਨ ਉੱਥੇ ਡਿਸਟਰਬੈਂਸ ਕ੍ਰੀਏਟ ਹੋ ਰਹੀ ਹੈ। ਵੈਸੇ ਵੀ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ ਹੈ, ਉਹਦੇ ਵਿੱਚ ਲੇਟ ਨਾਈਟ ਆਪਾਂ ਜਿਹੜਾ ਮਿਊਜ਼ਿਕ ਇਸ ਤਰ੍ਹਾਂ ਲਾਊਡ ਪਲੇ ਨਹੀਂ ਕਰ ਸਕਦੇ। ਉਹਦੇ ਬਾਅਦ ਸਾਡੀ ਈਆਰਵੀ ਨੰਬਰ 4 ਜਿਹੜੀ ਮੌਕੇ ਤੇ ਗਈ ਸੀ, ਉੱਥੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦਾ ਫੰਕਸ਼ਨ ਸੀ, ਉਹ ਮੁਲਾਜ਼ਮ ਨਾਲ ਉੱਥੇ ਉਹਨਾਂ ਨੇ ਹੱਥਾਪਾਈ ਕੀਤੀ ਹੈ, ਝਗੜਾ ਕੀਤਾ। ਉਹਦੇ ਬਾਅਦ ਆਪਾਂ ਇਹਦੇ ਵਿੱਚ ਬੜਾ ਸਵਿਫਟਲੀ ਐਕਟ ਕਰਦੇ ਹੋਏ FIR number 13 division number 2 ਥਾਣੇ 'ਚ ਦਰਜ ਕੀਤੀ ਹੈ, ਅੰਡਰ ਸੈਕਸ਼ਨ 132, 221, 351 3, 353, ਸੌਰੀ, 121 1, ਇਹ ਬੀਐਨਐਸ ਦੀ ਧਾਰਾ ਹੈ। ਇਹਦੇ ਪੈਰਲਲ ਜਿਹੜੀਆਂ ਆਈਪੀਸੀ ਦੀਆਂ ਧਾਰਾ ਹੈ ਉਹ 353, 186, 330, 149, 188, 506 ਜਿਹੜੀ ਹੈ ਉਹ ਆਈਪੀਸੀ ਦੀ ਹੈ। ਇਹਦੇ ਵਿੱਚ ਦੋ ਧਾਰਾ ਹੋਰ ਮੈਂ ਦੱਸਣੀ ਭੁੱਲ ਗਿਆ ਤੁਹਾਨੂੰ ਬੀਐਨਐਸ ਦੀ, 190 ਤੇ 223। ਹੁਣ ਇਹਦੇ ਵਿੱਚ ਆਪਾਂ ਮੁੱਢਲੇ ਤੌਰ ਤੇ ਇੱਕ ਮਾਨਵ ਮਹਾਜਨ ਹੈ, ਪੁੱਤਰ ਵਿਨੇ ਮਹਾਜਨ, ਉਹਨੂੰ ਨਾਮਜ਼ਦ ਕੀਤਾ। ਇੱਕ ਇਹ ਰੀਨਾ ਗੁਲਸ਼ਨ ਦਾ ਜਿਹੜਾ ਮੈਨੇਜਰ ਹੈ ਉਹਨੂੰ, ਕਿਉਂਕਿ ਉਹਨਾਂ ਨੇ ਜਿਹੜੀ ਹੈ ਡੀਸੀ ਸਾਹਿਬ ਦੇ ਹੁਕਮ ਦੀ ਅਵਹੇਲਣਾ ਕੀਤੀ ਹੈ। ਇੱਕ ਉਹਦਾ ਮੈਨੇਜਰ ਤੇ ਪੰਜ ਅਣਪਛਾਤੇ ਬੰਦੇ ਜਿਹੜੇ ਆ ਉਹ ਨਾਮਜ਼ਦ ਕੀਤੇ ਆ। ਇਹਦੇ ਵਿੱਚ ਜਿਹੜੀ ਸਾਡੇ ਕੋਲ ਵੀਡੀਓ ਆਈ ਹੈ, ਉਹਦੇ ਵਿੱਚ ਤਕਰੀਬਨ ਪੰਜ ਤੋਂ ਛੇ ਬੰਦੇ ਆ ਜਿਹੜੇ ਉਹ ਮੁਲਾਜ਼ਮ ਨਾਲ ਕੁੱਟਮਾਰ ਕਰ ਰਹੇ ਆ ਤੇ ਉਸ ਬੇਸ ਤੇ ਆਪਾਂ ਇਹਨਾਂ ਨੂੰ ਨੋਮੀਨੇਟ ਕੀਤਾ। ਤੇ ਮੈਂ ਬੜਾ ਕਲੀਅਰਲੀ ਦੱਸ ਦੇਣਾ ਚਾਹੁੰਦਾ ਕਿ ਵੀ ਮੈਰਿਜ ਪੈਲੇਸਿਸ ਵਾਲਿਆਂ ਨੂੰ ਵੀ ਤੇ ਅਦਰਵਾਈਜ਼ ਵੀ ਜਿਹੜੇ ਲੋਕ ਇਸ ਤਰ੍ਹਾਂ ਦੀ ਐਕਟੀਵਿਟੀ 'ਚ ਇਨਵੋਲਵ ਹੋ ਰਹੇ ਆ, ਕਿ ਵੀ ਇਹ ਜਿਹੜਾ ਵੀ ਬੰਦਾ ਮੁਲਾਜ਼ਮ ਨਾਲ ਬਦਤਮੀਜ਼ੀ ਕਰੂਗਾ ਜਾਂ ਮੈਨ ਹੈਂਡਲਿੰਗ ਕਰੂਗਾ, ਪੁਲਿਸ ਉਹਨੂੰ ਬਿਲਕੁਲ ਵੀ ਛੱਡੂਗੀ ਨਹੀਂ। ਆਪਾਂ ਬਹੁਤ ਹੀ ਸਖਤ ਐਕਟ ਕਰਨਾ ਔਰ ਇਸ ਕੇਸ 'ਚ ਆਪਾਂ ਕੀਤਾ ਵੀ ਹੈ। ਐਂਡ ਇਹਦੇ 'ਚ ਵੀ have made special ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਜਗ੍ਹਾ ਰੇਡਸ ਵੀ ਕਰ ਰਹੀ ਹੈ ਤੇ ਆਪਾਂ ਵੀਡੀਓ ਦੇ ਆਧਾਰ ਤੇ ਬਾਕੀ ਬੰਦੇ ਵੀ ਵੈਰੀਫਾਈ ਕਰ ਰਹੇ ਹਾਂ। ਤੇ ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਆਪਾਂ ਮੁਲਾਜ਼ਮ ਨੂੰ ਉੱਦਾਂ ਹੀ ਹੱਥ ਪਾ ਲਾਂਗੇ ਔਨ ਡਿਊਟੀ, ਉਹ ਆਪਾਂ ਨਹੀਂ ਹੋਣ ਦੇਣਾ ਤੇ ਆਪਾਂ ਬਹੁਤ ਹੀ ਸਖਤ ਕਾਰਵਾਈ ਕਰਾਂਗੇ। ਤੁਸੀਂ ਦੇਖ ਹੀ ਲਿਆ, ਅੱਗੇ ਇਹ ਤੋਂ ਜ਼ਿਆਦਾ ਹੋਰ ਵੀ ਅਗਰ ਕੋਈ ਇਨਸੀਡੈਂਟ ਆਉਂਦਾ ਹੈ ਤਾਂ ਹੋਰ ਸਖਤ ਤੋਂ ਸਖਤ ਕਾਰਵਾਈ ਆਪਾਂ ਕਰਾਂਗੇ।
ਸਰ, ਇਹਨਾਂ ਵਿੱਚੋਂ ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਜੀ ਅਜੇ ਤੱਕ?
ਜੀ, ਇਹਨਾਂ ਚੋਂ ਜਿਹੜਾ ਮੇਨ ਅਕਿਊਜ਼ ਹੈ, ਉਹਦੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਵੀ ਆਪਾਂ ਜਿਹੜੀ ਰੇਡਿੰਗ ਪਾਰਟੀਆਂ ਬਣਾਈਆਂ, ਉਹਨਾਂ ਦੇ ਆਪਾਂ ਮਗਰ ਆਪਾਂ ਪਾਰਟੀ ਜਿਹੜੀ ਆਪਣੀ ਲੱਗੀ ਹੋਈ ਹੈ ਤੇ ਆਪਾਂ ਜਲਦੀ ਉਹਨਾਂ ਨੂੰ ਅਰੈਸਟ ਕਰ ਲਾਂਗੇ।